ਅਸੀਂ ਤਾਂ ਝਟਕਾ ਖਾਂਦੇ ਆ। ਪੰਥ ਦੇ ਵਿੱਚ ਸਿਆਪਾ ਪਿਆ ਹੋਇਆ ਓਏ ਸੱਠਾਂ ਸਾਲਾਂ ਦਾ, ਸੱਠਾਂ ਸਾਲਾਂ ਦਾ ਸਿਆਪਾ ਪਿਆ ਹੋਇਆ ਸੀ, ਮਾਸ ਖਾਣਾ ਨਹੀਂ ਖਾਣਾ, ਲੜਾਈਆਂ ਝਗੜੇ, ਮਰੋ ਮਰਾ, ਗਾਲਾਂ ਗਲੋਚ।
ਉਹ ਰੌਲਾ ਚੱਲ ਰਿਹਾ ਹੁਣ।
ਹੁਣ ਸਾਰੀ ਕਮਾਂਡ ਕਹਿ ਰਹੀ ਹੈ ਖਾਓ। ਅੱਛਾ, ਸਿਮਰਜੀਤ ਮਾਨ ਪਹਿਲਾਂ ਕਾਹਤੇ ਨਹੀਂ ਬੋਲਿਆ? ਤੂੰ ਧਾਰਮਿਕ ਬੰਦਾ ਨਹੀਂ, ਪਰ ਤੂੰ ਪੋਲੀਟੀਕਲ ਤਾਂ ਹੈ ਨਾ, ਤੂੰ ਕਹਿ ਸਕਦਾ ਨੌਜਵਾਨਾਂ ਨੂੰ ਉਹ ਝਟਕਾ ਕਰਿਆ ਕਰੋ ਓਏ, ਮਰਦਾਂ ਸੂਰਮਿਆਂ ਦਾ ਕੰਮ ਆ, ਤੁਹਾਡੇ ਤੇ ਕੱਲ੍ਹ ਨੂੰ ਕੋਈ ਚੜ੍ਹ ਕੇ ਆਊਗਾ, ਤੇਗ ਮਾਰਨ ਦਾ ਤਾਂ ਪਤਾ ਹੋਊ, ਜਿਗਰਾ ਤਾਂ ਹੋਊ ਤੇਗ ਮਾਰਨ ਦਾ, ਵੀ ਜੇ ਆਪਾਂ ਕਿਸੇ ਤੇ ਮਾਰਾਂਗੇ ਆਹ ਫੀਲਿੰਗ ਹੁੰਦੀ ਉਸ ਵੇਲੇ, ਨਹੀਂ ਤਾਂ ਬੰਦਾ ਆਪਣੇ ਅੰਦਰ ਦਬ ਜਾਂਦਾ, ਹੱਥ ਚੱਕਣ ਲੱਗਿਆ ਬੋਲਣ ਦੀ ਹਿੰਮਤ ਨਹੀਂ ਹੁੰਦੀ। ਸਮਝ ਗਏ ਜੀ? ਚਲੋ ਉਹਨੇ ਬਾਬੇ ਧੁੰਮੇ ਨੇ ਝੰਡਾ ਚੱਕ ਲਿਆ, ਫੇ ਮਾਸ ਨਹੀਂ ਖਾਣਾ, ਬ੍ਰਹਮ ਬ੍ਰਹਮ ਕਵਚ ਦੇ ਖਿਲਾਫ ਬੋਲਿਆ, ਦਸਮ ਦੇ ਖਿਲਾਫ ਬੋਲਿਆ, ਬੜਾ ਉਹਨੇ ਝੰਡਾ।